ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪੀ ਸੰਗਤ ਪਿਆਰਿਓ, ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਅਜਿਹੀ ਸਾਖੀ ਲੈ ਕੇ ਆਏ ਹਾਂ ਜੋ ਸਾਡੇ ਦਿਲਾਂ ਨੂੰ ਛੂਹ ਜਾਵੇਗੀ ਅਤੇ ਸਾਡੀ ਆਤਮਾ ਨੂੰ ਜਗਾ ਦੇਵੇਗੀ। ਇਹ ਸਾਖੀ ਉਸ ਸਮੇਂ ਦੀ ਹੈ ਜਦੋਂ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੀ ਉਦਾਸੀਆਂ ਦੌਰਾਨ ਇੱਕ ਪੀਰ ਨਾਲ ਮਿਲੇ ਅਤੇ ਉਸ ਮੁਲਾਕਾਤ ਨੇ ਸਭ ਨੂੰ ਇਹ ਸਬਕ ਸਿਖਾ ਦਿੱਤਾ ਕਿ ਅਸਲੀ ਸ਼ਕਤੀ ਕਿੱਥੇ ਹੁੰਦੀ ਹੈ। ਆਓ ਸੰਗਤ ਜੀ, ਪੂਰੇ ਮਨ ਨਾਲ, ਪੂਰੇ ਸ਼ਰਧਾ ਨਾਲ ਇਸ ਅਮਰ ਸਾਖੀ ਨੂੰ ਸੁਣੀਏ। ਸ੍ਰੀ Guru Nanak Dev ji ਆਪਣੀ ਯਾਤਰਾ ਦੌਰਾਨ ਭਾਈ ਮਰਦਾਨਾ ਜੀ ਦੇ ਨਾਲ ਇੱਕ ਰੇਗਿਸਤਾਨੀ ਇਲਾਕੇ 'ਚੋਂ ਗੁਜ਼ਰ ਰਹੇ ਸਨ। ਧੁੱਪ ਬੜੀ ਤੇਜ਼ ਸੀ ਅਤੇ ਰਸਤਾ ਬੜਾ ਲੰਬਾ ਸੀ। ਉਸ ਇਲਾਕੇ ਵਿੱਚ ਇੱਕ ਬਹੁਤ ਨਾਮੀ ਪੀਰ ਰਹਿੰਦਾ ਸੀ, ਜਿਸ ਦਾ ਨਾਮ ਬਾਬਾ ਫਰੀਦ ਸੀ। ਉਹ ਬੜਾ ਗਿਆਨੀ ਅਤੇ ਅਧਿਆਤਮਿਕ ਇਨਸਾਨ ਸੀ। ਲੋਕ ਉਸ ਨੂੰ ਬਹੁਤ ਮੰਨਦੇ ਸਨ ਅਤੇ ਉਸ ਦੇ ਦਰਸ਼ਨ ਲਈ ਦੂਰ-ਦੂਰ ਤੋਂ ਆਉਂਦੇ ਸਨ। ਜਦੋਂ ਬਾਬਾ ਫਰੀਦ ਨੂੰ ਪਤਾ ਲੱਗਿਆ ਕਿ ਸ੍ਰੀ Guru Nanak Dev ji ਉਸ ਇਲਾਕੇ ਵਿੱਚ ਆ ਰਹੇ ਨੇ, ਤਾਂ ਉਸ ਦੇ ਮਨ ਵਿੱਚ ਇੱਕ ਅਜੀਬ ਜਿਹੀ ਭਾਵਨਾ ਆਈ। ਉਹ ਸੋਚਣ ਲੱਗਿਆ ਕਿ ਇਹ ਗੁਰੂ ਨਾਨਕ ਕੌਣ ਹਨ ਜਿਨ੍ਹਾਂ ਦੇ ਬਾਰੇ ਵਿੱਚ ਇੰਨਾ ਕੁਝ ਸੁਣਨ ਨੂੰ ਮਿਲਦਾ ਹੈ। ਉਸਨੇ ਸੋਚਿਆ ਕਿ ਮੈਂ ਇਹਨਾਂ ਦੀ ਪ੍ਰੀਖਿਆ ਲਵਾਂਗਾ ਅਤੇ ਦੇਖਾਂਗਾ ਕਿ ਇਹਨਾਂ ਵਿੱਚ ਸੱਚਮੁੱਚ ਕੋਈ ਦਿਵਯ ਸ਼ਕਤੀ ਹੈ ਵੀ ਜਾਂ ਨਹੀਂ। ਬਾਬਾ ਫਰੀਦ ਨੇ ਆਪਣੀ ਅਧਿਆਤਮਿਕ ਸ਼ਕਤੀ ਨਾਲ ਪੂਰੇ ਰਸਤੇ ਨੂੰ ਬੰਦ ਕਰ ਦਿੱਤਾ। ਉਸਨੇ ਇੱਕ ਅਦ੍ਰਿਸ਼ਯ ਦੀਵਾਰ ਖੜ੍ਹੀ ਕਰ ਦਿੱਤੀ ਜਿਸ ਨੂੰ ਕੋਈ ਪਾਰ ਨਹੀਂ ਕਰ ਸਕਦਾ ਸੀ। ਜਦੋਂ ਸ੍ਰੀ Guru Nanak Dev ji ਅਤੇ ਭਾਈ ਮਰਦਾਨਾ ਜੀ ਉਸ ਜਗ੍ਹਾ ਪਹੁੰਚੇ ਤਾਂ ਭਾਈ ਮਰਦਾਨਾ ਜੀ ਨੂੰ ਲੱਗਿਆ ਜਿਵੇਂ ਕੋਈ ਰੁਕਾਵਟ ਆ ਗਈ ਹੈ। ਉਹਨਾਂ ਨੇ ਕਿਹਾ, ਮਹਾਰਾਜ, ਲੱਗਦਾ ਹੈ ਅੱਗੇ ਕੁਝ ਅਜੀਬ ਹੈ। ਗੁਰੂ ਜੀ ਮੁਸਕਰਾ ਕੇ ਬੋਲੇ, ਹਾਂ ਮਰਦਾਨਿਆ, ਕੋਈ ਸਾਨੂੰ ਰੋਕਣਾ ਚਾਹ ਰਿਹਾ ਹੈ, ਪਰ ਉਹ ਨਹੀਂ ਜਾਣਦਾ ਕਿ ਜਿਸ ਦੇ ਨਾਮ ਦੀ ਸ਼ਕਤੀ ਸਾਡੇ ਕੋਲ ਹੈ, ਉਸ ਦੇ ਅੱਗੇ ਕੋਈ ਰੁਕਾਵਟ ਟਿਕ ਨਹੀਂ ਸਕਦੀ। ਗੁਰੂ ਜੀ ਨੇ ਵਾਹਿਗੁਰੂ ਦਾ ਨਾਮ ਜਪਿਆ ਅਤੇ ਆਰਾਮ ਨਾਲ ਅੱਗੇ ਵਧ ਗਏ। ਬਾਬਾ ਫਰੀਦ ਦੀ ਬਣਾਈ ਦੀਵਾਰ ਐਸੇ ਗਾਇਬ ਹੋ ਗਈ ਜਿਵੇਂ ਕਦੀ ਸੀ ਹੀ ਨਹੀਂ। ਬਾਬਾ ਫਰੀਦ ਆਪਣੀ ਜਗ੍ਹਾ ਬੈਠਾ ਸਭ ਕੁਝ ਦੇਖ ਰਿਹਾ ਸੀ। ਉਹ ਹੈਰਾਨ ਰਹਿ ਗਿਆ। ਉਸ ਨੂੰ ਸਮਝ ਆ ਗਈ ਕਿ ਇਹ ਕੋਈ ਸਧਾਰਨ ਇਨਸਾਨ ਨਹੀਂ, ਕੋਈ ਦਿਵਯ ਆਤਮਾ ਹੈ। ਉਹ ਤੁਰੰਤ ਉੱਠਿਆ ਅਤੇ ਦੌੜਦਾ ਦੌੜਦਾ ਗੁਰੂ ਜੀ ਦੇ ਕੋਲ ਆਇਆ। ਉਸਨੇ ਗੁਰੂ ਜੀ ਦੇ ਚਰਨਾਂ ਵਿੱਚ ਸਿਰ ਰੱਖ ਦਿੱਤਾ ਅਤੇ ਉਹਦੀ ਅੱਖਾਂ ਵਿੱਚ ਆਂਸੂ ਭਰ ਆਏ। ਉਸਨੇ ਕਿਹਾ, ਮਹਾਰਾਜ, ਮੈਂ ਬੜਾ ਮੂਰਖ ਸਾਂ ਜੋ ਮੈਨੇ ਤੁਹਾਡੀ ਪ੍ਰੀਖਿਆ ਲੈਣੀ ਚਾਹੀ। ਮੈਂ ਸਮਝਦਾ ਸਾਂ ਮੈਂ ਕੁਝ ਹਾਂ, ਪਰ ਅੱਜ ਤੁਸੀਂ ਨੇ ਮੇਰੀ ਅੱਖਾਂ ਖੋਲ੍ਹ ਦਿੱਤੀਆਂ। Guru Nanak Dev ji ਨੇ ਬੜੇ ਪਿਆਰ ਨਾਲ ਬਾਬਾ ਫਰੀਦ ਨੂੰ ਉਠਾਇਆ ਅਤੇ ਕਿਹਾ, ਫਰੀਦਾ, ਤੂੰ ਬੜਾ ਨੇਕ ਇਨਸਾਨ ਹੈ, ਤੇਰੀ ਭਗਤੀ ਸੱਚੀ ਹੈ, ਪਰ ਯਾਦ ਰੱਖ, ਅਸਲੀ ਸ਼ਕਤੀ ਅਹੰਕਾਰ ਵਿੱਚ ਨਹੀਂ, ਨਿਮਰਤਾ ਵਿੱਚ ਹੁੰਦੀ ਹੈ। ਜੋ ਆਪਣੇ ਆਪ ਨੂੰ ਕੁਝ ਸਮਝਦਾ ਹੈ, ਉਹ ਵਾਹਿਗੁਰੂ ਤੋਂ ਦੂਰ ਹੋ ਜਾਂਦਾ ਹੈ ਅਤੇ ਜੋ ਆਪਣੇ ਆਪ ਨੂੰ ਕੁਝ ਨਹੀਂ ਸਮਝਦਾ, ਉਹ ਵਾਹਿਗੁਰੂ ਦੇ ਬਿਲਕੁਲ ਨੇੜੇ ਹੁੰਦਾ ਹੈ। ਬਾਬਾ ਫਰੀਦ ਨੂੰ ਇਸ ਗੱਲ ਦਾ ਗਹਿਰਾ ਅਹਿਸਾਸ ਹੋਇਆ।
ਉਸਨੇ ਕਿਹਾ, ਮਹਾਰਾਜ, ਅੱਜ ਤੋਂ ਮੈਂ ਆਪਣਾ ਸਾਰਾ ਅਹੰਕਾਰ ਛੱਡ ਦੇਵਾਂਗਾ ਅਤੇ ਸਿਰਫ ਵਾਹਿਗੁਰੂ ਦੇ ਨਾਮ ਵਿੱਚ ਲੀਨ ਰਵਾਂਗਾ। ਗੁਰੂ ਜੀ ਨੇ ਮੁਸਕਰਾ ਕੇ ਉਸ ਨੂੰ ਅਸ਼ੀਰਵਾਦ ਦਿੱਤਾ ਅਤੇ ਦੋਨੋਂ ਮਹਾਂਪੁਰਸ਼ ਇੱਕ ਦੂਜੇ ਨੂੰ ਗਲੇ ਲਗਾ ਕੇ ਰੋਣ ਲੱਗੇ। ਇਹ ਮੁਲਾਕਾਤ ਸਿਰਫ ਦੋ ਇਨਸਾਨਾਂ ਦੀ ਮੁਲਾਕਾਤ ਨਹੀਂ ਸੀ, ਇਹ ਦੋ ਆਤਮਾਵਾਂ ਦਾ ਮਿਲਨ ਸੀ ਜੋ ਵਾਹਿਗੁਰੂ ਦੇ ਪਿਆਰ ਵਿੱਚ ਡੁੱਬ ਗਏ ਸਨ। ਸੰਗਤ ਜੀ, ਇਹ ਸਾਖੀ ਸਾਨੂੰ ਦੱਸਦੀ ਹੈ ਕਿ ਅਹੰਕਾਰ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੈ ਅਤੇ ਨਮਰਤਾ ਸਾਡਾ ਸਭ ਤੋਂ ਵੱਡਾ ਦੋਸਤ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਿਖਾਇਆ ਕਿ ਚਾਹੇ ਤੁਸੀਂ ਕਿਤਨੇ ਵੀ ਵੱਡੇ ਹੋ ਜਾਓ, ਚਾਹੇ ਤੁਹਾਨੂੰ ਕਿੰਨੀ ਵੀ ਸ਼ਕਤੀ ਮਿਲ ਜਾਵੇ, ਅਗਰ ਤੁਹਾਡੇ ਅੰਦਰ ਅਹੰਕਾਰ ਆ ਗਿਆ ਤਾਂ ਸਭ ਕੁਝ ਖਤਮ ਹੋ ਜਾਂਦਾ ਹੈ। ਨਮਰਤਾ ਨਾਲ ਰਹੋ, ਸੱਚੇ ਮਨ ਨਾਲ ਵਾਹਿਗੁਰੂ ਦਾ ਨਾਮ ਜਪੋ ਅਤੇ ਸਭ ਦੀ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।